ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸਵੇਰ ਦੀ ਜਦੋਂ ਘੰਟੀ ਵੱਜਦੀ ਹੈ ਨਾ ਬਾਬਾ ਜੀ, ਤਾਂ ਸਾਡੀ ਨੀਂਦ ਟੁੱਟ ਜਾਂਦੀ ਹੈ, ਪਰ ਅਕਸਰ ਮਨ ਵਿੱਚ ਇੱਕ ਥਕਾਵਟ ਜਿਹੀ ਰਹਿੰਦੀ ਹੈ। ਦਫ਼ਤਰ ਦੀ ਭੱਜ ਦੌੜ, ਮੋਬਾਈਲ 'ਤੇ ਆਉਣ ਵਾਲੇ ਬੇਸ਼ੁਮਾਰ ਸੁਨੇਹੇ, ਦਿਨ ਭਰ ਦਾ ਜੋ ਹੈ ਸੰਭਾਵੀ ਤਣਾਅ ਬਾਬਾ ਜੀ, ਸਵੇਰ ਤੋਂ ਹੀ ਦਿਮਾਗ 'ਤੇ ਹਾਵੀ ਹੋਣ ਲੱਗ ਜਾਂਦਾ ਹੈ। ਨਾਸ਼ਤੇ ਦਾ ਵਕਤ ਹੀ ਹੜਬੜੀ ਵਿੱਚ ਬੀਤ ਜਾਂਦਾ ਹੈ ਅਤੇ ਮਨ ਕਿਤੇ ਹੋਰ ਭਟਕਦਾ ਰਹਿੰਦਾ ਹੈ। ਟਰੈਫਿਕ ਵਿੱਚ ਫਸੀਆਂ ਗੱਡੀਆਂ ਦੇ ਰੌਲੇ ਦੇ ਵਿਚਕਾਰ ਅਸੀਂ ਅਕਸਰ ਸੋਚਦੇ ਹਾਂ ਕਿ ਕੀ ਇਹ ਜ਼ਿੰਦਗੀ ਹੈ? ਜ਼ਰਾ ਗੌਰ ਕਰਨਾ ਬਾਬਾ ਜੀ, ਇਨਸਾਨ ਜਿੱਡੀ ਮਰਜ਼ੀ ਵੱਡੀ ਗੱਡੀ 'ਚ ਬੈਠਾ ਹੋਵੇ, ਪਰ ਇੱਕ ਨਾ ਇੱਕ ਵਾਰੀ ਉਹਦੇ ਦਿਮਾਗ 'ਚ ਆਉਂਦਾ, ਯਾਰ ਕੀ ਇਹੀ ਜ਼ਿੰਦਗੀ ਹੈ? ਦਿਨ ਭਰ ਸਿਰਫ ਦੌੜਦੇ ਰਹਿਣਾ ਅਤੇ ਫਿਰ ਰਾਤ ਨੂੰ ਥੱਕ ਕੇ ਸੋ ਜਾਣਾ, ਬਿਨਾਂ ਇਹ ਜਾਣੇ ਕਿ ਅਸੀਂ ਅੱਜ ਸੱਚੀ ਜ਼ਿੰਦਗੀ ਜਿਉਂਦੇ ਵੀ ਪਏ ਹਾਂ, ਜੀਂਦੇ ਵੀ ਪਏ ਹਾਂ ਜਾਂ ਨਹੀਂ ਜੀਂਦੇ ਪਏ। ਕਈ ਵਾਰ ਇੱਦਾਂ ਲੱਗਦਾ ਹੈ ਕਿ ਬਸ ਇੱਕ ਪਲ ਲਈ ਸਭ ਕੁਝ ਠਹਿਰ ਜਾਵੇ ਕਿਤੇ, ਇੱਕ ਅਜਿਹੀ ਸ਼ਾਂਤੀ ਮਿਲੇ ਜਿੱਥੇ ਅਸੀਂ ਆਪਣੇ ਆਪ ਨਾਲ ਜੁੜ ਸਕੀਏ, ਕਿਤੇ ਚਾਰ ਘੜੀ ਇਹੋ ਜਿਹੀ ਮਿਲ ਜਾਵੇ। ਪਰ ਫਿਰ ਉਹੀ ਪੁਰਾਣੀ ਦਿਨਚਰਿਆ ਸ਼ੁਰੂ ਹੋ ਜਾਂਦੀ ਹੈ ਅਤੇ ਅਸੀਂ ਹੌਲੀ ਹੌਲੀ ਖੁਦ ਨੂੰ ਹੀ ਗਵਾਉਂਦੇ ਚਲੇ ਜਾਂਦੇ ਹਾਂ ਬਾਬਾ ਜੀ। ਔਰ ਇਹ ਕਹਾਣੀ ਸਿਰਫ ਤੁਹਾਡੀ ਨਹੀਂ ਹੈ, ਅੱਜ ਲੱਖਾਂ ਲੋਕ ਇਸੇ ਉਲਝਣ ਵਿੱਚ ਜੀ ਰਹੇ ਨੇ ਅਤੇ ਇਹੀ ਉੱਤੇ ਜੋ ਹੈ, ਇਸੇ ਗੱਲ ਉੱਤੇ ਜੋ ਹੈ ਸ਼ਿਵ ਜੀ ਮਹਾਰਾਜ, ਉਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ, ਭੋਲੇਨਾਥ ਮਹਾਦੇਵ, ਉਹਨਾਂ ਦਾ ਇਹ ਗਿਆਨ ਸਾਡੀ ਮਦਦ ਕਰਦਾ ਹੈ। ਸ਼ਿਵ ਜੀ ਕਿਸੇ ਧਰਮ ਦੀ ਸੀਮਾ ਵਿੱਚ ਨਹੀਂ ਬੰਨੇ ਹੋਏ ਬਾਬਾ ਜੀ, ਉਹ ਕਿਸੇ ਇੱਕ ਧਰਮ ਦੇ ਨਹੀਂ ਹੈ। ਉਹ ਸਾਡੀਆਂ ਉਹਨਾਂ ਅੰਦਰੂਨੀਆਂ ਘਾਲਣਾਵਾਂ ਦਾ ਉੱਤਰ ਨੇ, ਸਵਾਲਾਂ ਦੇ ਉੱਤਰ ਨੇ, ਜਵਾਬ ਨੇ, ਜਿਨ੍ਹਾਂ ਨਾਲ ਅਸੀਂ ਹਰ ਰੋਜ਼ ਜੂਝਦੇ ਹਾਂ ਬਾਬਾ ਜੀ। ਜ਼ਰਾ ਗੌਰ ਕਰਨਾ, ਕੀ ਤੁਸੀਂ ਅੰਦਰੋਂ ਸ਼ਕਤੀਸ਼ਾਲੀ ਅਤੇ ਸ਼ਾਂਤ ਬਣਨਾ ਚਾਹੁੰਦੇ ਹੋ? ਇਹ ਸਵਾਲ ਹੈ। ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਮਨ, ਤੁਹਾਡੀਆਂ ਭਾਵਨਾਵਾਂ ਅਤੇ ਤੁਹਾਡੀ ਸਮੂਹ ਜ਼ਿੰਦਗੀ ਇੱਕ ਸੰਤੁਲਿਤ ਪ੍ਰਵਾਹ ਵਿੱਚ ਚੱਲੇ? ਤਾਂ ਜ਼ਰਾ ਗੌਰ ਕਰਨਾ, ਆਓ ਸਮਝਦੇ ਹਾਂ ਸ਼ਿਵ ਜੀ ਮਹਾਰਾਜ ਜੀ ਦੀ ਉਸ ਹੈਰਾਨ ਕਰਨ ਵਾਲੀ ਊਰਜਾ ਨੂੰ, ਕਾਬੂ ਕਰਨ ਦੀ ਸ਼ਕਤੀ ਨੂੰ, ਜੋ ਨਾ ਸਿਰਫ ਉਹਨਾਂ ਦੀ ਮਹਿਮਾ ਦਾ ਇੱਕ ਹਿੱਸਾ ਹੈ, ਨਾ ਸਿਰਫ ਉਹਨਾਂ ਦੀ ਲੀਲਾ ਦਾ ਇੱਕ ਹਿੱਸਾ ਹੈ, ਬਲਕਿ ਇੱਕ ਅਜਿਹਾ ਰਹੱਸ ਵੀ ਹੈ ਜੋ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ।
ਔਰ ਕਮੈਂਟ ਕਰਕੇ ਦੱਸੋ ਕਿ ਕੀ ਤੁਸੀਂ ਇਸ ਯਾਤਰਾ ਵਿੱਚ ਸਾਡੇ ਨਾਲ ਹੋ। ਔਰ ਬਾਬਾ ਜੀ, ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲ ਜਾਇਓ। ਸ਼ਿਵ ਜੋ ਨੇ, ਸ਼ਿਵ ਜੀ ਸਿਰਫ ਇੱਕ ਦੇਵਤਾ ਨਹੀਂ ਹੈ, ਉਹ ਇੱਕ ਚੇਤਨਾ ਨੇ ਬਾਬਾ ਜੀ। ਉਹ ਵਿਨਾਸ਼ ਕਰਦੇ ਨੇ, ਪਰ ਉਸੇ ਵਿਨਾਸ਼ ਵਿੱਚ ਨਵੀਂ ਰਚਨਾ ਦਾ ਵੀ ਬੀਜ ਵੀ ਲੁਕਿਆ ਹੁੰਦਾ ਹੈ। ਉਹਨਾਂ ਦਾ ਤਾਂਡਵ ਸਿਰਫ ਇੱਕ ਨੱਚਣਾ ਨਹੀਂ ਹੈ, ਬਲਕਿ ਇਹ ਅੰਦਰੂਨੀ ਊਰਜਾ ਦਾ ਜਾਗਰਣ ਹੈ। ਭਾਰਤੀ ਦਰਸ਼ਨ ਵਿੱਚ ਸ਼ਿਵ ਜੀ ਮਹਾਰਾਜ ਜੀ ਨੂੰ ਯੋਗੀਆਂ ਦਾ ਯੋਗੀ ਕਿਹਾ ਗਿਆ ਹੈ, Adiyogi, the father of all yogis, ਕਿਉਂਕਿ ਉਹਨਾਂ ਨੇ ਜੋ ਹੈ ਆਪਣੀ ਊਰਜਾ ਨੂੰ ਸਾਧਣ ਦੀ ਕਲਾ ਵਿੱਚ ਸਰਵੋਤਮ ਮਹਾਰਤ ਹਾਸਲ ਕੀਤੀ ਹੈ ਬਾਬਾ ਜੀ। ਉਹਨਾਂ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਸ਼ਕਤੀ ਦਾ ਸਹੀ ਇਸਤੇਮਾਲ ਤਾਂ ਹੁੰਦਾ ਹੈ ਜਦੋਂ ਅਸੀਂ ਉਸ ਨੂੰ ਕਾਬੂ ਕਰਨਾ ਸਿੱਖ ਜਾਂਦੇ ਹਾਂ। ਸ਼ਿਵ ਜੀ ਦੇ ਊਰਜਾ ਨਿਯੰਤਰਣ ਦਾ ਮਤਲਬ ਹੈ ਆਪਣੀਆਂ ਭਾਵਨਾਵਾਂ, ਆਪਣੇ ਵਿਚਾਰਾਂ ਤੇ ਆਪਣੀਆਂ ਇੱਛਾਵਾਂ ਨੂੰ ਗਹਿਰਾਈ ਨਾਲ ਸਮਝਣਾ ਤੇ ਉਹਨਾਂ ਨੂੰ ਸਹੀ ਦਿਸ਼ਾ ਦੇਣਾ, ਸਹੀ ਮਾਰਗ ਦੇਣਾ, ਸਹੀ ਰਾਹ ਦੇਣਾ। ਜਦੋਂ ਅਸੀਂ ਗੁੱਸੇ ਹੁੰਨੇ ਆ, ਦੁਖੀ ਹੁੰਨੇ ਆ ਜਾਂ ਬਹੁਤ ਜ਼ਿਆਦਾ ਉਤਸ਼ਾਹਿਤ ਹੋ ਜਾਂਦੇ ਆ, ਐਕਸਾਈਟਡ ਹੋ ਜਾਂਦੇ ਆ, ਤਾਂ ਸਾਡੀ ਊਰਜਾ ਬਿਖਰ ਜਾਂਦੀ ਹੈ ਬਾਬਾ ਜੀ, ਖਿਲਰ ਜਾਂਦੀ ਹੈ। ਪਰ ਜਦੋਂ ਅਸੀਂ ਸ਼ਿਵ ਜੀ ਵਾਂਗ ਉਸ ਨੂੰ ਸ਼ਾਂਤ ਕਰਦੇ ਹਾਂ, ਤਾਂ ਉਹੀ ਊਰਜਾ ਸਾਨੂੰ ਸਥਿਰਤਾ ਤੇ ਆਤਮ ਬਲ ਦਿੰਦੀ ਹੈ। ਇਹ ਨਿਯੰਤਰਣ ਸਾਨੂੰ ਬਾਹਰਲੀ ਦੁਨੀਆ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਯੋਗ ਬਣਾਉਂਦਾ ਹੈ। ਇਸੇ ਸ਼ਕਤੀ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰਨਾ ਮੁਸ਼ਕਲ ਨਹੀਂ ਹੈ, ਇਹ ਗੱਲ ਯਾਦ ਰੱਖਣਾ। ਬਹੁਤ ਸਾਰੇ ਸਾਈਂ ਲੋਕ ਹੋਏ, ਮਹਾਤਮਾ ਹੋਏ, ਫਕੀਰ ਲੋਕ ਹੋਏ, ਜਿਨ੍ਹਾਂ ਨੇ ਇਹਨੂੰ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰਿਆ। ਰੋਜ਼ਾਨਾ ਜ਼ਿੰਦਗੀ ਵਿੱਚ ਕੁਝ ਸਾਦੇ ਜੋ ਹੈ, ਕੁਝ ਸਿੰਪਲ ਜਿਹੀਆਂ ਆਦਤਾਂ, ਜਿਵੇਂ ਸਵੇਰੇ ਉੱਠ ਕੇ ਕੁਝ ਪਲ ਸ਼ਾਂਤੀ ਵਿੱਚ ਬੈਠਣਾ, ਗਹਿਰੇ ਸਾਹ ਲੈਣੇ ਤੇ ਦਿਨ ਭਰ ਵਿੱਚ ਕੁਝ ਮਿੰਟ ਆਪਣੇ ਆਪ ਨੂੰ ਮਹਿਸੂਸ ਕਰਨਾ, ਇਹ ਇਹ ਜੋ ਹੈ ਆਮ ਜਨਤਾ ਲਈ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਸਾਧੂ ਸੰਤ ਮਹਾਤਮਾ ਫਕੀਰਾਂ ਲਈ ਨਹੀਂ, ਉਹਨਾਂ ਨੇ ਤਾਂ ਸਾਰਾ ਕੁਝ ਹੀ, ਉਹ ਤਾਂ ਇੱਕ ਪਾਸੇ ਨੂੰ ਹੀ ਚੱਲ ਪਏ। ਹੁਣ ਇੱਥੇ ਆਮ ਲੋਕਾਂ ਦੀ ਗੱਲ ਹੈ ਕਿ ਕੁਝ ਪਲਾਂ ਲਈ ਆਪਣੇ ਆਪ ਨੂੰ ਮਹਿਸੂਸ ਕਰਨਾ, ਇਹ ਸਾਰੇ ਊਰਜਾ ਨਿਯੰਤਰਣ ਦੀਆਂ ਸ਼ੁਰੂਆਤੀ ਪੌੜੀਆਂ ਨੇ ਬਾਬਾ ਜੀ। ਸ਼ਿਵ ਜੀ ਸਾਨੂੰ ਇਹ ਦੱਸਦੇ ਨੇ ਕਿ ਅਸਲੀ ਸ਼ਕਤੀ ਕਿਤੇ ਬਾਹਰ ਨਹੀਂ ਹੈ, ਸਾਡੇ ਅੰਦਰ ਵਸਦੀ ਹੈ। ਤੇ ਜਦੋਂ ਅਸੀਂ ਉਸ ਅੰਦਰੂਨੀ ਸ਼ਕਤੀ ਨੂੰ ਪਹਿਚਾਨ ਲੈਂਦੇ ਹਾਂ, ਤਾਂ ਜ਼ਿੰਦਗੀ ਦਾ ਹਰ ਪਹਿਲੂ ਆਪਣੇ ਆਪ ਸੰਤੁਲਿਤ ਹੋਣ ਲੱਗ ਜਾਂਦਾ ਹੈ। ਜਦੋਂ ਅਸੀਂ ਸ਼ਿਵ ਜੀ ਦੇ ਸਾਰ ਵਿੱਚ ਝਾਤੀ ਮਾਰਦੇ ਹਾਂ ਬਾਬਾ ਜੀ, ਤਾਂ ਸਾਨੂੰ ਇੱਕ ਅਜਿਹੀ ਮੌਜੂਦਗੀ ਮਿਲਦੀ ਹੈ ਜੋ ਪੂਰੀ ਤਰ੍ਹਾਂ ਜਾਗਰੂਕ ਤੇ ਹਰ ਪਲ ਵਿੱਚ ਮੌਜੂਦ ਰਹਿੰਦੀ ਹੈ।
ਇਹੀ ਜਾਗਰੂਕਤਾ ਜਿਹੜੀ ਹੈ Mindfulness ਕਹਾਉਂਦੀ ਹੈ। ਸ਼ਿਵ ਜੀ ਮਹਾਰਾਜ ਧਿਆਨ ਦੀ ਮੁਦਰਾ ਵਿੱਚ ਅੱਖਾਂ ਬੰਦ ਕਰਕੇ ਬੈਠੇ ਹੁੰਦੇ ਨੇ, ਪਰ ਸੌਂ ਨਹੀਂ ਰਹੇ ਹੁੰਦੇ, ਇਹ ਗੱਲ ਯਾਦ ਰੱਖਣਾ। ਉਹ ਆਪਣੇ ਅੰਦਰ ਤੇ ਬਾਹਰ ਹਰ ਚੀਜ਼ ਨੂੰ ਮਹਿਸੂਸ ਕਰ ਰਹੇ ਹੁੰਦੇ ਨੇ। Mindfulness ਦਾ ਮਤਲਬ ਹੈ ਹਰ ਪਲ ਨੂੰ ਪੂਰੀ ਤਰ੍ਹਾਂ ਨਾਲ ਜੀਣਾ ਬਾਬਾ ਜੀ, ਹਰ ਅਨੁਭਵ ਨੂੰ ਗਹਿਰਾਈ ਨਾਲ ਸਮਝਣਾ, ਬਿਨਾਂ ਭੱਜੇ, ਬਿਨਾਂ ਡਰੇ। ਅੱਜ ਦੀ ਵਿਅਸਤ ਜ਼ਿੰਦਗੀ ਵਿੱਚ ਅਸੀਂ ਜਾਂ ਤਾਂ ਬੀਤੇ ਹੋਏ ਕੱਲ੍ਹ ਦੀਆਂ ਯਾਦਾਂ ਵਿੱਚ ਗੁਆਚੇ ਹਾਂ, ਜ਼ਰਾ ਗੌਰ ਕਰਨਾ, ਜਾਂ ਆਉਣ ਵਾਲੇ ਕੱਲ੍ਹ ਦੀਆਂ ਚਿੰਤਾਵਾਂ ਵਿੱਚ ਡੁੱਬੇ ਰਹਿੰਦੇ ਹਾਂ। ਪਰ ਸ਼ਿਵ ਜੀ ਮਹਾਰਾਜ ਸਾਨੂੰ ਸਿਖਾਉਂਦੇ ਨੇ ਕਿ ਅਸਲੀ ਸ਼ਕਤੀ ਸਿਰਫ ਇਸ ਵਰਤਮਾਨ ਪਲ ਵਿੱਚ ਹੈ, ਇਨ ਪ੍ਰੈਜ਼ੈਂਟ। ਜਦੋਂ ਅਸੀਂ ਹੁਣ ਦੇ ਪਲ ਵਿੱਚ ਜੀਂਦੇ ਹਾਂ ਤਾਂ ਹੀ ਅਸੀਂ ਸਹੀ ਫੈਸਲੇ ਲੈ ਸਕਦੇ ਹਾਂ ਬਾਬਾ ਜੀ, ਆਪਣੇ ਮਨ ਨੂੰ ਸਮਝ ਸਕਦੇ ਹਾਂ ਤੇ ਆਪਣੀਆਂ ਭਾਵਨਾਵਾਂ ਨੂੰ ਕਾਬੂ ਕਰ ਸਕਦੇ ਹਾਂ। ਇਸ ਜਾਗਰੂਕਤਾ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਮੁਸ਼ਕਲ ਨਹੀਂ ਹੈ। ਜਦੋਂ ਤੁਸੀਂ ਖਾਣਾ ਖਾ ਰਹੇ ਹੋ ਤਾਂ ਸਿਰਫ ਉਸ ਖਾਣੇ 'ਤੇ ਧਿਆਨ ਦਿਓ, ਉਸ ਦਾ ਸਵਾਦ ਲਓ, ਉਸ ਦੀ ਖੁਸ਼ਬੂ 'ਤੇ ਧਿਆਨ ਦਿਓ, ਉਸ ਦਾ ਜੋ ਹੈ ਛੂਹਣਾ ਹੈ ਉਸ 'ਤੇ ਧਿਆਨ ਦਿਓ। ਜਦੋਂ ਤੁਸੀਂ ਤੁਰ ਰਹੇ ਹੋ ਤਾਂ ਜ਼ਰਾ ਆਪਣੇ ਕਦਮਾਂ ਦੀ ਆਵਾਜ਼ ਸੁਣੋ। ਜਦੋਂ ਕੋਈ ਗੱਲ ਕਰ ਰਿਹਾ ਹੈ ਤਾਂ ਉਸ ਨੂੰ ਪੂਰੀ ਇਕਾਗਰਤਾ ਨਾਲ ਸੁਣੋ, ਬਿਨਾਂ ਆਪਣਾ ਜਵਾਬ ਮਨ ਵਿੱਚ ਤੈਅ ਕੀਤਿਆਂ। ਇਹ ਛੋਟੇ-ਛੋਟੇ ਅਭਿਆਸ ਹੌਲੀ-ਹੌਲੀ Mindfulness ਨੂੰ ਤੁਹਾਡੀ ਜ਼ਿੰਦਗੀ ਦਾ ਹਿੱਸਾ ਬਣਾ ਦਿੰਦੇ ਨੇ। Mindfulness ਦਾ ਸਭ ਤੋਂ ਵੱਡਾ ਫਾਇਦਾ ਭਾਵਨਾਵਾਂ 'ਤੇ ਕਾਬੂ ਹੁੰਦਾ ਹੈ ਬਾਬਾ ਜੀ, ਤੁਹਾਡੀ ਫੀਲਿੰਗਸ 'ਤੇ ਕਾਬੂ ਹੁੰਦਾ ਹੈ। ਜਦੋਂ ਅਸੀਂ ਜਾਗਰੂਕ ਰਹਿੰਦੇ ਹਾਂ ਤਾਂ ਸਾਨੂੰ ਗੁੱਸਾ ਆਉਣ ਤੋਂ ਪਹਿਲਾਂ ਹੀ ਉਸ ਦਾ ਅਹਿਸਾਸ ਹੋ ਜਾਂਦਾ ਹੈ। ਦੁੱਖਾਂ ਦੇ ਗਹਿਰੇ ਹੋਣ ਤੋਂ ਪਹਿਲਾਂ ਹੀ ਅਸੀਂ ਉਸ ਨੂੰ ਪਛਾਣ ਲੈਂਦੇ ਹਾਂ ਤੇ ਇਹੀ ਸਮਝ ਸਾਨੂੰ ਸ਼ਕਤੀਸ਼ਾਲੀ ਬਣਾਉਂਦੀ ਹੈ। ਸ਼ਿਵਜੀ ਮਹਾਰਾਜ ਵਾਂਗ ਅਸੀਂ ਆਪਣੇ ਅੰਦਰ ਉੱਠਦੇ ਤੂਫਾਨਾਂ ਨੂੰ ਸ਼ਾਂਤ ਕਰਨਾ ਸਿੱਖਦੇ ਹਾਂ, ਬਿਨਾਂ ਉਹਨਾਂ ਨੂੰ ਦਬਾਏ, ਬਿਨਾਂ ਉਹਨਾਂ ਤੋਂ ਭੱਜੇ। ਤੇ ਇਹੀ ਥਾਂ ਹੈ ਜਿੱਥੇ ਅਸਲੀ ਤਬਦੀਲੀ ਦੀ ਸ਼ੁਰੂਆਤ ਹੁੰਦੀ ਹੈ ਬਾਬਾ ਜੀ। ਜਦੋਂ ਅਸੀਂ ਆਪਣੀ ਊਰਜਾ ਨੂੰ, ਆਪਣੀਆਂ ਭਾਵਨਾਵਾਂ ਨੂੰ, ਆਪਣੇ ਵਿਚਾਰਾਂ ਨੂੰ ਸਿਰਫ ਵਗਣ ਨਹੀਂ ਦਿੰਦੇ, ਬਲਕਿ ਉਸ ਨੂੰ ਸਮਝਦੇ ਹਾਂ, ਉਹਨਾਂ ਨੂੰ ਸਵੀਕਾਰ ਕਰਦੇ ਹਾਂ ਤੇ ਉਹਨਾਂ ਨੂੰ ਇੱਕ ਸਹੀ ਦਿਸ਼ਾ ਦੇਣ ਲੱਗਦੇ ਹਾਂ। ਇਹੀ ਹੈ ਸ਼ਿਵ ਜੀ ਮਹਾਰਾਜ ਜੀ ਦਾ ਅਸਲ ਸੰਦੇਸ਼। ਸ਼ਕਤੀ ਨੂੰ ਮਹਿਸੂਸ ਕਰਨਾ, ਪਰ ਉਸ ਤੇ ਪੂਰਾ ਕਾਬੂ ਪਾਉਣਾ। ਹੁਣ ਸਵਾਲ ਇਹ ਉੱਠਦਾ ਹੈ ਕਿ ਇਸ ਗਿਆਨ ਨੂੰ ਅਸੀਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਕਿਵੇਂ ਉਤਾਰੀਏ? ਕੀ ਸਿਰਫ ਸਮਝ ਲੈਣਾ ਹੀ ਕਾਫੀ ਹੈ? ਤਾਂ ਨਹੀਂ ਬਾਬਾ ਜੀ, ਅਸਲੀ ਤਬਦੀਲੀ ਤਾਂ ਅਸਲੀ ਕਰਨ ਉਦੋਂ ਆਉਂਦਾ ਹੈ। ਸ਼ਿਵ ਜੀ ਸਾਨੂੰ ਸਿਖਾਉਂਦੇ ਨੇ ਕਿ ਹਰ ਦਿਨ ਨੂੰ ਇੱਕ ਸਾਧਨਾ ਬਣਾਓ, ਜਾਂ ਇੱਕ ਸਾਧਨਾ ਬਣਾਇਆ ਜਾ ਸਕਦਾ ਹੈ। ਇਸ ਦੇ ਲਈ ਕੁਝ ਸਰਲ ਤੇ ਅਸਰਦਾਰ ਅਭਿਆਸਾਂ ਨੂੰ ਜੋ ਹੈ ਅਪਣਾਉਣਾ ਜ਼ਰੂਰੀ ਹੈ। ਸਵੇਰੇ ਉੱਠਦੇ ਹੀ ਪੰਜ ਮਿੰਟ ਲਈ ਅੱਖਾਂ ਬੰਦ ਕਰਕੇ ਬੈਠੋ, ਆਪਣੇ ਸਾਹਾਂ ਤੇ ਧਿਆਨ ਕੇਂਦਰਿਤ ਕਰੋ। ਜੋ ਕੋਈ ਵਿਚਾਰ ਆਵੇ ਤਾਂ ਉਸ ਨੂੰ ਬਸ ਵੇਖੋ, ਪਰ ਉਸ ਨਾਲ ਜੁੜੇ ਨਹੀਂ ਰਹਿਣਾ, ਜੁੜੋ ਨਾ ਉਹਦੇ ਨਾਲ। ਇਹ ਛੋਟਾ ਜਿਹਾ ਅਭਿਆਸ ਤੁਹਾਡੇ ਮਨ ਨੂੰ ਦਿਨ ਦੀ ਸ਼ੁਰੂਆਤ ਵਿੱਚ ਹੀ ਸਥਿਰ ਕਰ ਦੇਵੇਗਾ। ਦਿਨ ਵਿੱਚ ਇੱਕ ਵਾਰ ਆਪਣੇ ਸਰੀਰ ਦੀ ਊਰਜਾ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ। ਆਪਣੀਆਂ ਹਥੇਲੀਆਂ, ਪੈਰਾਂ ਤੇ ਦਿਲ ਦੀ ਧੜਕਣ ਤੇ ਧਿਆਨ ਲਗਾਓ। ਇਹ ਤੁਹਾਨੂੰ ਆਪਣੇ ਸਰੀਰ ਤੇ ਭਾਵਨਾਵਾਂ ਨਾਲ ਗਹਿਰਾਈ ਨਾਲ ਜੁੜਨ ਵਿੱਚ ਮਦਦ ਕਰੇਗਾ। ਹਰ ਦਿਨ ਇੱਕ ਅਜਿਹਾ ਵਕਤ ਕੱਢੋ ਜਦੋਂ ਤੁਸੀਂ ਕਿਸੇ ਵੀ ਡਿਜੀਟਲ ਸਕਰੀਨ ਨੂੰ ਨਾ ਵੇਖੋ। ਇਹ ਤੁਹਾਡਾ ਸ਼ਿਵਜੀ ਸਮਾਂ ਹੋਵੇਗਾ, ਜਿੱਥੇ ਤੁਸੀਂ ਸਿਰਫ ਆਪਣੇ ਨਾਲ ਹੋਵੋਗੇ। ਸ਼ਿਵ ਸਮਾਂ, ਸ਼ਿਵ ਟਾਈਮ। ਤੁਸੀਂ ਚਾਹੋ ਤਾਂ ਥੋੜ੍ਹਾ ਵਕਤ ਖੁੱਲ੍ਹੀ ਹਵਾ ਵਿੱਚ ਬੈਠ ਸਕਦੇ ਹੋ, ਪੇੜ ਪੌਦਿਆਂ ਨੂੰ ਵੇਖ ਸਕਦੇ ਹੋ ਜਾਂ ਬਸ ਚੁੱਪਚਾਪ ਬੈਠੇ ਰਹਿ ਸਕਦੇ ਹੋ, ਆਪਣੇ ਸਾਈਂ ਨੂੰ ਚੇਤੇ ਕਰ ਸਕਦੇ ਹੋ। ਹੌਲੀ ਹੌਲੀ ਇਹ ਤੁਹਾਡੀ ਊਰਜਾ ਨੂੰ ਅੰਦਰ ਵੱਲ ਮੋੜਨ ਲੱਗ ਜਾਵੇਗਾ। ਹੁਣ ਗੱਲ ਕਰਦੇ ਹਾਂ ਅਨੁਸ਼ਾਸਨ ਦੀ, ਜੋ ਸ਼ਿਵ ਜੀ ਦੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਸਤੰਭ ਹੈ। ਸ਼ਿਵ ਜੀ ਮਹਾਰਾਜ ਇੱਕ ਪਾਸੇ ਅਸੀਮ ਸ਼ਕਤੀ ਦੇ ਸੋਮੇ ਹਨ ਤੇ ਦੂਜੇ ਪਾਸੇ ਪੂਰੇ ਸੰਯਮ ਦੇ ਪ੍ਰਤੀਕ ਵੀ ਨੇ। ਉਹਨਾਂ ਦੇ ਨਿਯੰਤਰਣ ਦਾ ਮੂਲ ਕਾਰਨ ਹੀ ਇਹ ਅਨੁਸ਼ਾਸਨ ਹੈ ਬਾਬਾ ਜੀ। ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਸਥਿਰਤਾ ਤੇ ਸੰਤੁਲਨ ਲਿਆਉਣਾ ਹੈ ਤਾਂ ਆਤਮ ਅਨੁਸ਼ਾਸਨ ਜ਼ਰੂਰੀ ਹੈ। ਅਨੁਸ਼ਾਸਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਚੀਜ਼ ਕਠੋਰਤਾ ਨਾਲ ਕਰੋ, ਵੀ ਮੈਂ ਤਾਂ ਇਹ ਕਰਨੀ ਹੈ ਤਾਂ ਮੈਂ ਕਰਨੀ ਹੈ, ਇਹਦਾ ਮਤਲਬ ਨਹੀਂ ਹੈ। ਇਹਦਾ ਮਤਲਬ ਹੈ ਕਿ ਜੋ ਜ਼ਰੂਰੀ ਹੈ ਉਹ ਕਰੋ। ਯਾਨੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਜੇ ਤੁਹਾਡੇ ਕੋਲ ਅੱਜ ਪੈਸੇ ਹੈ ਤਾਂ ਉਹਨੂੰ ਕਿੱਥੇ ਇਨਵੈਸਟ ਕਰਨਾ ਹੈ, ਕਿਹੜੀ ਚੀਜ਼ ਜ਼ਰੂਰੀ ਹੈ, ਉਹਨੂੰ ਕਿੱਥੇ ਲਗਾਉਣਾ ਚਾਹੀਦਾ ਹੈ। ਜ਼ਰਾ ਗੌਰ ਕਰਨਾ, ਜੇ ਤੁਹਾਡੇ ਕੋਲ ਕੋਈ ਚੀਜ਼ ਹੈ ਉਸ ਨੂੰ ਕਿੱਦਾਂ ਵਰਤਣਾ ਚਾਹੀਦਾ ਹੈ, ਕਿਹੜੀ ਚੀਜ਼ ਲਈ ਜ਼ਰੂਰਤ ਹੈ, ਉਹ ਚੀਜ਼ ਕਰਨੀ, ਭਾਵੇਂ ਮਨ ਨਾ ਕਰੇ। ਇਹ ਤਾਂ ਹੁੰਦਾ ਹੈ ਜਦੋਂ ਤੁਸੀਂ ਆਪਣੇ ਟੀਚੇ ਨੂੰ ਆਰਾਮ ਤੋਂ ਵੱਧ ਮਹੱਤਵ ਦਿੰਦੇ ਹੋ ਬਾਬਾ ਜੀ। ਹਰ ਦਿਨ ਇਹ ਤੈਅ ਕਰੋ ਕਿ ਘੱਟ ਤੋਂ ਘੱਟ ਇੱਕ ਇਹੋ ਜਿਹਾ ਕੰਮ ਜ਼ਰੂਰ ਕਰੋਗੇ ਜੋ ਤੁਹਾਨੂੰ ਆਪਣੇ ਆਪ ਨਾਲ ਜੋੜਦਾ ਹੋਵੇ, ਚਾਹੇ ਉਹ ਧਿਆਨ ਹੋਵੇ, ਬੰਦਗੀ ਹੋਵੇ, ਇਬਾਦਤ ਹੋਵੇ, ਕਿਸੇ ਦਾ ਨਾਮ ਹੋਵੇ, ਲਿਖਣਾ ਹੋਵੇ ਜਾਂ ਆਪਣੇ ਆਪ ਨਾਲ ਗੱਲਬਾਤ ਕਰਨਾ ਹੋਵੇ। ਦੂਜਿਆਂ ਦੀਆਂ ਕਹਾਣੀਆਂ ਵੀ ਸਾਨੂੰ ਪ੍ਰੇਰਿਤ ਕਰਦੀਆਂ ਹਨ। ਅਜਿਹੇ ਕਈ ਲੋਕ ਨੇ ਜਿਨ੍ਹਾਂ ਨੇ ਸ਼ਿਵ ਜੀ ਮਹਾਰਾਜ ਜੀ ਦੀ ਸਾਧਨਾ ਨੂੰ ਅਪਣਾਇਆ ਤੇ ਆਪਣੀ ਜ਼ਿੰਦਗੀ ਵਿੱਚ ਗਹਿਰੀ ਸ਼ਾਂਤੀ ਅਤੇ ਆਤਮ ਬਲ ਹਾਸਲ ਕੀਤਾ। ਕਿਸੇ ਨੇ ਆਪਣੇ ਗੁੱਸੇ ਤੇ ਜਿੱਤ ਪਾਈ, ਕਿਸੇ ਨੇ ਆਪਣੇ ਡਰ ਦਾ ਸਾਹਮਣਾ ਕਰਨਾ ਸਿੱਖਿਆ, ਤਾਂ ਕਿਸੇ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਇਹ ਲੋਕ ਕੋਈ ਅਸਧਾਰਨ ਨਹੀਂ ਸਨ ਬਾਬਾ ਜੀ। ਜ਼ਿੰਦਗੀ ਵਿੱਚ ਜਦੋਂ ਅਸੀਂ ਸੰਤੁਲਨ ਗਵਾਉਂਦੇ ਹਾਂ ਤਾਂ ਜਾਂ ਤਾਂ ਥੱਕ ਜਾਂਦੇ ਹਾਂ ਜਾਂ ਫਿਰ ਬਿਖਰ ਜਾਂਦੇ ਹਾਂ, ਪਰ ਜਦੋਂ ਅਸੀਂ ਸ਼ਿਵ ਜੀ ਮਹਾਰਾਜ ਜੀ ਦੇ ਰਾਹ ਤੇ ਚੱਲਦੇ ਹਾਂ ਤਾਂ ਅਸੀਂ ਹਰ ਅਸੰਤੁਲਨ ਨੂੰ ਪਛਾਣ ਕੇ ਉਸ ਨੂੰ ਸਵੀਕਾਰ ਕਰਨਾ ਅਤੇ ਫਿਰ ਉਸ ਨੂੰ ਠੀਕ ਕਰਨਾ ਸਿੱਖਦੇ ਹਾਂ ਬਾਬਾ ਜੀ। ਇਹ ਇੱਕ ਸਤਤ ਯਾਤਰਾ ਹੈ, ਆਤਮ ਬੋਧ ਤੋਂ ਲੈ ਕੇ ਆਤਮ ਪਰਿਵਰਤਨ ਤੱਕ। ਹੁਣ ਸਵਾਲ ਇਹ ਹੈ ਕਿ ਇਸ ਸੰਤੁਲਨ ਨੂੰ ਦੁਬਾਰਾ ਕਿਵੇਂ ਪ੍ਰਾਪਤ ਕੀਤਾ ਜਾਵੇ। ਜਦੋਂ ਮਨ ਬੇਚੈਨ ਹੋਵੇ ਤਾਂ ਗਹਿਰੇ ਸਾਹ ਲਵੋ। ਜਦੋਂ ਕੰਮ ਦਾ ਬਹੁਤ ਜ਼ਿਆਦਾ ਦਬਾਅ ਹੋਵੇ ਤਾਂ ਕੁਝ ਪਲ ਆਪਣੇ ਆਪ ਨੂੰ ਦਿਓ, ਤੇ ਜਦੋਂ ਭਾਵਨਾਵਾਂ ਉਛਲਣ ਤਾਂ ਆਪਣੇ ਆਪ ਤੋਂ ਪੁੱਛੋ ਕਿ ਮੈਂ ਸ਼ਿਵ ਜੀ ਮਹਾਰਾਜ ਵਾਂਗ ਇਸ ਊਰਜਾ ਨੂੰ ਸਹੀ ਦਿਸ਼ਾ ਦੇ ਸਕਦਾ ਹਾਂ? ਕੀ ਮੈਂ ਇਸ ਨੂੰ ਸੰਭਾਲ ਸਕਦਾ ਹਾਂ? ਜੇਕਰ ਤੁਸੀਂ ਹਰ ਦਿਨ ਥੋੜ੍ਹਾ ਥੋੜ੍ਹਾ ਅਭਿਆਸ ਕਰਦੇ ਰਹੋਗੇ ਤਾਂ ਜਵਾਬ ਹਾਂ ਵਿੱਚ ਹੀ ਆਵੇਗਾ ਬਾਬਾ ਜੀ। ਅਸਲੀ ਸ਼ਾਂਤੀ ਕੋਈ ਅੰਤਿਮ ਟੀਚਾ ਨਹੀਂ ਹੈ, ਇੱਕ ਅਨੁਭਵ ਹੈ ਜੋ ਤਾਂ ਆਉਂਦਾ ਹੈ ਜਦੋਂ ਤੁਸੀਂ ਆਪਣੇ ਆਪ ਦੇ ਵਧੇਰੇ ਨਜ਼ਦੀਕ ਹੁੰਦੇ ਹੋ, ਜਦੋਂ ਤੁਸੀਂ ਆਪਣੇ ਆਪ ਨਾਲ ਜੁੜਦੇ ਹੋ, ਖੁਦ ਨੂੰ ਲੱਭਣ ਚੱਲਦੇ ਹੋ। ਖੁਦ ਨਾਲ ਜੁੜਨਾ ਹੀ ਉਸ ਨਾਲ ਜੁੜਨਾ ਹੈ। ਜਦੋਂ ਤੁਸੀਂ ਬਾਹਰੀ ਰੋਲਿਆਂ ਤੋਂ ਵੱਧ ਆਪਣੀ ਅੰਦਰੂਨੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦਿੰਦੇ ਹੋ, ਸ਼ਿਵ ਜੀ ਦਾ ਅਸਲੀ ਸਰੂਪ ਤਾਂ ਹੀ ਪ੍ਰਗਟ ਹੁੰਦਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਜਾਣਨ ਦੀ ਇੱਕ ਇਮਾਨਦਾਰ ਕੋਸ਼ਿਸ਼ ਕਰਦੇ ਹਾਂ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਬਹਾਨੇ ਦੇ, ਬਿਨਾਂ ਕਿਸੇ ਰੋਲੇ ਰੱਪੇ ਦੇ, ਬਿਨਾਂ ਕਿਸੇ ਦੇ ਨਾਲ ਮੋਹ ਦੇ, ਬਿਨਾਂ ਕਿਸੇ ਦੇ ਨਾਲ ਪਿਆਰ ਦੇ। ਤਾਂ ਚਲੋ ਇਸ ਯਾਤਰਾ ਦੀ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਤੁਸੀਂ ਇਕੱਲੇ ਨਹੀਂ ਹੋ, ਅਸੀਂ ਸਾਰੇ ਇਸ ਰਸਤੇ ਤੇ ਤੁਹਾਡੇ ਨਾਲ ਹਾਂ ਬਾਬਾ ਜੀ। ਆਪਣੀਆਂ ਕਮਜ਼ੋਰੀਆਂ ਨਾਲ ਲੜਦੇ ਹੋਏ, ਆਪਣੇ ਆਪ ਨੂੰ ਸਮਝਦੇ ਹੋਏ ਅਤੇ ਸ਼ਿਵ ਜੀ ਮਹਾਰਾਜ ਜੀ ਦੀ ਉਸ ਅਸੀਮ ਸ਼ਕਤੀ ਨੂੰ ਆਪਣੇ ਅੰਦਰ ਜਗਾਉਣ ਦੀ ਕੋਸ਼ਿਸ਼ ਕਰਦੇ ਹੋਏ।
ਔਰ ਜੇ ਵਾਕਈ ਹੀ ਖੁਦ ਨੂੰ ਬਦਲਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਜੋ ਹੈ ਸਿਰਫ ਵੇਖ ਕੇ ਨਾ ਛੱਡੋ ਜਾਂ ਸੁਣ ਕੇ ਨਾ ਛੱਡੋ, ਜ਼ਰਾ ਗੌਰ ਕਰੋ, ਇਸ ਤੇ ਚੱਲਣ ਦੀ ਕੋਸ਼ਿਸ਼ ਕਰੋ, ਇਸ ਤੇ ਚੱਲਣ ਦੀ ਕੋਸ਼ਿਸ਼ ਕਰੋ। ਔਰ ਰੋਜ਼ ਦੀਆਂ ਇਸੇ ਤਰ੍ਹਾਂ ਦੀਆਂ ਯਾਤਰਾਵਾਂ ਸਾਡੇ ਨਾਲ ਕਰਨ ਲਈ ਸਾਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ। ਔਰ ਇੱਕ ਗੱਲ ਜ਼ਰਾ ਗੌਰ ਨਾਲ ਯਾਦ ਰੱਖਣਾ ਕਿ ਸ਼ਿਵ ਉਹ ਕਿਤੇ ਬਾਹਰ ਨਹੀਂ ਹੈ, ਉਹ ਕਿਤੇ ਬਾਹਰ ਨਹੀਂ ਹਨ ਬਾਬਾ ਜੀ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ।